ਪੰਜਾਬ ਦਾ ਕਿਸ ਤਰ੍ਹਾਂ ਦਾ ਸਮਰਥਨ ਰਿਹਾ, ਕਿਸ ਤਰ੍ਹਾਂ ਦਾ ਲੋਕਾਂ ਦਾ ਹੁੰਗਾਰਾ?
ਦੇਖੋ ਦੇਖੋ ਤਿੰਨ ਕਰੋੜ ਪੰਜਾਬੀਆਂ ਨੇ ਦਿਲ ਖੋਲ ਕੇ ਸਮਰਥਨ ਕੀਤਾ, ਹਰ ਤਬਕੇ ਨੇ। ਸੋ ਅੱਜ ਪੂਰੀ ਤਰ੍ਹਾਂ ਮੁਕੰਮਲ ਪੰਜਾਬ ਬੰਦ ਹੈ, ਰੇਲ ਵੀ ਬੰਦ ਆ, ਸੜਕੀ ਆਵਾਜਾਈ ਵੀ ਬੰਦ ਹੈ ਸੱਤ ਤੋਂ ਚਾਰ ਵਜੇ ਤੱਕ। ਪੀਸਫੁਲੀ ਸਾਰਾ ਚੱਲ ਰਿਹਾ, ਪੁਰਅਮਨ ਢੰਗ ਨਾਲ ਸਾਰਾ ਕੁਝ ਹੋ ਰਿਹਾ ਔਰ ਐਮਰਜੈਂਸੀ ਸੇਵਾਵਾਂ ਅਸੀਂ ਬਹਾਲ ਰੱਖੀਆਂ। ਅਸੀਂ ਅੱਜ ਦੇ ਪੰਜਾਬ ਬੰਦ ਲਈ ਧੰਨਵਾਦ ਕਰਦੇ ਲੋਕਾਂ ਦਾ ਵੀ ਬਹੁਤ ਸਫਲਤਾਪੂਰਨ ਸਾਡਾ ਬੰਦ ਚੱਲ ਰਿਹਾ।
ਅਹ ਡੱਲੇਵਾਲ ਸਾਹਿਬ ਵੱਲੋਂ ਰਾਤੀ ਲਾਈਵ ਹੋ ਕੇ ਅਹ, ਕਿਹਾ ਗਿਆ ਕਿ ਪੰਜਾਬ ਸਰਕਾਰ ਔਰ ਸੈਂਟਰ ਸਰਕਾਰ ਜਿਹੜੀਆਂ ਸਾਡੇ ਖਿਲਾਫ ਪਲਾਨ ਕਰ ਰਹੀਆਂ ਨੇ ਸਾਡੇ ਹਟਾਉਣ ਦਾ ਜਾਂ ਕਿਸ ਤਰ੍ਹਾਂ ਦਾ ਉਹ ਹਮਲੇ ਦੀ ਸਾਜ਼ਿਸ਼ ਹੈ, ਉਹ ਕੀ ਕਹੋਗੇ?
ਦੇਖੋ, ਉਹਨਾਂ ਦੀ ਕ੍ਰਿਟੀਕਲ ਪੋਜੀਸ਼ਨ ਹੈਗੀ ਹੈ। ਭਗਵੰਤ ਮਾਨ ਸਰਕਾਰ ਨੂੰ ਹੀ ਕਹਿਣਾ ਚਾਹੁੰਦੇ ਕਿ ਉਹ ਮੋਦੀ ਦਾ ਚਹੇਤਾ ਬਣ ਕੇ ਜਿਹੜਾ ਪੰਜਾਬ ਪੁਲਿਸ ਦੀ ਦੁਰਵਰਤੋਂ ਨਾ ਕਰੇ, ਕਿਸਾਨਾਂ ਨਾਲ ਖੜਾ, ਕਿਸਾਨਾਂ ਨਾਲ ਖੜਾ ਰਹੇ, ਨਹੀਂ ਤਾਂ ਇਹ ਬਹਿਬਲ ਕਲਾਂ ਗੋਲੀकांड ਦੁਬਾਰਾ ਨਹੀਂ ਹੋਣਾ ਚਾਹੀਦਾ। ਭਗਵੰਤ ਮਾਨ ਸਰਕਾਰ ਨੂੰ ਕਦੀ ਇਤਿਹਾਸ ਮਾਫ ਨਾ ਕਰੂਗਾ ਜੇ ਉਹ ਇਸ ਤਰ੍ਹਾਂ ਦੀ ਕਾਰਵਾਈ ਕਰਦਾ।
ਤੁਸੀਂ ਸਰਕਾਰ ਨੂੰ ਔਰ ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਦਾ ਤੇ ਬਹੁਤ ਵੱਡਾ ਸਹਿਯੋਗ ਆ, ਲੋਕ ਪੀਸਫੁਲੀ ਪੁਰਅਮਨ ਢੰਗ ਨਾਲ ਪ੍ਰਦਰਸ਼ਨ ਕਰਨ। ਜੇ ਉਹ ਮੋਦੀ ਸਰਕਾਰ ਨੂੰ ਕੋਈ ਅਹ, ਕੀ ਕਹਿੰਦੇ ਆ ਵੀ ਆਮ ਲੋਕਾਂ ਦੀ ਆਵਾਜ਼ ਦਾ ਸਨਮਾਨ ਆ, ਤਾਂ ਤਿੰਨ ਕਰੋੜ ਪੰਜਾਬੀਆਂ ਦੀ ਆਵਾਜ਼ ਨੂੰ ਸੁਣੇ, ਅਸੀਂ ਇਹੀ ਕਹਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Veteran Welfare Organisation India, Vice President Punjab, ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ, ਸੂਬੇਦਾਰ ਮੇਜਰ ਦਿਲਬਾਗ ਸਿੰਘ। ਔਰ ਅਸੀਂ ਇਸੇ ਕਿਸਾਨੀ ਅੰਦੋਲਨ ਤੇ ਜਿਹੜੇ ਅੱਜ ਭਾਰਤ ਬੰਦ ਦੇ ਸੱਦੇ ਵਿੱਚ ਇਹ ਕਿਸਾਨਾਂ ਨੂੰ ਸੈਨਿਕਾਂ ਵੱਲੋਂ, ਪੂਰੇ ਸੈਨਿਕ ਜਥੇਬੰਦੀ ਵੱਲੋਂ ਸਮਰਪਣ ਦਿੱਤਾ ਹੈ, ਪੂਰਜੋਰ ਇਹਨਾਂ ਦਾ ਸਮਰਥਨ ਕਰਦੇ ਹਾਂ ਤਾਂ ਜੋ ਖਨੌਰੀ ਬਾਰਡਰ ਤੇ ਮਰਨ ਵਰਤ ਦਾ ਰੱਖਿਆ ਹੋਇਆ ਜਿਹੜਾ ਧਰਨਾ ਹੈ ਜਗਜੀਤ ਸਿੰਘ ਡੱਲੇਵਾਲ ਵੱਲੋਂ, ਉਹਨਾਂ ਦੀ ਹੋਂਦ ਨੂੰ ਬਚਾਇਆ ਜਾਵੇ। ਅੱਜ ਦੀ ਜਿਹੜੀ ਪੰਜਾਬ ਬੰਦ ਦੀ ਕਾਲ ਹੈ, ਇਹ ਇਸ ਕਰਕੇ ਆ ਕਿ ਇਹ ਸਾਡੀ ਤੇ ਉਹ ਗੱਲ ਹੋ ਗਈ ਵੀ ਹੱਥਾਂ ਨਾਲ ਗੰਢਾਂ ਦੇ ਕੇ ਤੇ ਮੂੰਹ ਨਾਲ ਖੋਲ੍ਹਣ ਵਾਲੀ ਗੱਲ ਹੋ ਗਈ ਹੈ ਕਿ ਕਿਸਾਨੀ ਅੰਦੋਲਨ ਦੇ ਸਮੇਂ ਜਦੋਂ ਇਹ ਕਾਨੂੰਨਾਂ ਨੂੰ ਰੱਦ ਕਰਾਉਣ ਵਾਸਤੇ ਬਹੁਤ ਵੱਡੇ ਲੈਵਲ ਤੇ ਧਰਨਾ ਲੱਗਿਆ ਸੀ, ਉਹਦੇ ਵਿੱਚ ਸਰਕਾਰ ਨੇ ਸਾਰਾ ਕੁਝ ਮੰਨ ਕੇ ਤੇ ਮੁੜ ਕੇ ਉਹ ਪੂਰਨ ਤੌਰ ਤੇ ਲਾਗੂ ਨਹੀਂ ਕੀਤਾ। ਸਮਝ ਲਓ ਵੀ ਇਹਨੂੰ ਇੱਕ ਆਪਾਂ ਵਿਸ਼ਵਾਸਘਾਤ ਕਹਿ ਸਕਦੇ ਹਾਂ, ਉਹਨਾਂ ਦਾ ਵਿਸ਼ਵਾਸਘਾਤ ਜਿਨ੍ਹਾਂ ਦੀ ਉਮਰ ਸੱਠ ਤੋਂ ਸੱਤਰ ਅੱਸੀ ਦੇ ਵਿੱਚ ਹੀ, ਸੱਤਰ ਅੱਸੀ ਸਾਲ ਦਾ ਬੰਦਾ ਜਿਹੜਾ ਹੋ ਜਾਂਦਾ ਹੈ, ਉਹ ਇੱਕ ਮਹਾਂਪੁਰਸ਼ ਦੇ ਨਿਆਈਂ ਹੁੰਦਾ, ਕਿਉਂਕਿ ਸੱਚ ਬੋਲਦਾ ਹੈ। ਵਡੇਰੀ ਉਮਰ ਦਾ ਬੰਦਾ ਹੋਵੇ, ਵਡੇਰੀ ਉਮਰ ਦੀ ਮਾਤਾ ਹੋਵੇ, ਉਹ ਕਦੀ ਝੂਠ ਨਹੀਂ ਬੋਲਦੇ। ਜਵਾਨੀ ਦੇ ਸਮੇਂ ਦਾ ਤੇ ਬੁਢਾਪੇ ਦਾ ਬਹੁਤ ਫਰਕ ਹੁੰਦਾ ਹੈ। ਇਸ ਕਰਕੇ ਇਹ ਜਿਹੜੀ ਅੱਜ ਦੀ ਕਾਲ ਹੈ ਪੰਜਾਬ ਬੰਦ ਦੀ, ਇਹ ਸਾਡੇ ਪੂਰੇ ਭਾਰਤ ਦੇ, ਭਾਰਤ ਦੇ ਨਹੀਂ ਮੈਂ ਕਹੂੰਗਾ ਪੂਰੇ ਵਰਲਡ ਦੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਇਹ ਨਹੀਂ ਮੈਂ ਕਹੂੰਗਾ ਵੀ ਉਹ ਬੰਦਿਆਂ ਦਾ ਕੱਖ ਨਹੀਂ, ਉਹਨਾਂ ਦਾ ਸਾਰਾ ਕੁਛ ਧਨ ਦੌਲਤ ਜ਼ਮੀਨ ਜਾਇਦਾਦ ਪਰਿਵਾਰ ਹੈ। ਉਹਨਾਂ ਨੇ ਉਹਨਾਂ ਮਜਲੂਮਾਂ ਵਾਸਤੇ, ਕਿਹਦੇ ਵਾਸਤੇ? ਜਿਹੜੀਆਂ ਆਉਣ ਵਾਲੀਆਂ ਸਾਡੀਆਂ ਤੇ ਤੁਹਾਡੀਆਂ ਸਾਰਿਆਂ ਦੀਆਂ ਨਸਲਾਂ ਹੈ, ਚਾਹੇ ਉਹ ਕਿਸਾਨ ਹੋਵੇ, ਜਵਾਨ ਹੋਵੇ, ਮਜ਼ਦੂਰ ਹੋਵੇ, ਰੇਹੜੀ ਵਾਲਾ ਹੋਵੇ, ਕੋਈ ਪ੍ਰਵਾਸੀ ਹੋਵੇ, ਭਾਵੇਂ ਜਿਹੜਾ ਵੀ ਪੰਜਾਬ 'ਚ ਵਸ ਰਿਹਾ ਜਾਂ ਦੇਸ਼ ਵਿੱਚ ਵਸ ਰਿਹਾ, ਪੰਜਾਬ 'ਚ ਵਸ ਰਿਹਾ ਪ੍ਰਵਾਸੀ, ਦੇਸ਼ ਵਿੱਚ ਵਸ ਰਿਹਾ ਤੇ ਦੇਸ਼ ਦਾ ਨਾਗਰਿਕ, ਹਰ ਨਾਗਰਿਕ ਦੀਆਂ ਆਉਣ ਵਾਲੀਆਂ ਨਸਲਾਂ ਵਾਸਤੇ ਉਹਨਾਂ ਨੇ ਇੱਕ ਇਹੋ ਜਿਹਾ ਪੜਾਅ ਤੇ ਪੈਂਤੜਾ ਅਪਣਾਇਆ ਜਿੰਨਾ ਜਿਹਨੂੰ ਦੇਖਦੇ ਹੋਏ ਸਰਕਾਰ ਨੇ ਮੰਗਾਂ ਨਹੀਂ ਮੰਨੀਆਂ ਤੇ ਉਹਨਾਂ ਨੇ ਮਰਨ ਵਰਤ ਰੱਖ ਲਿਆ ਖਨੌਰੀ ਬਾਰਡਰ ਤੇ। ਇਸ ਕਰਕੇ ਉਸ ਦਾ ਨਾਅਰਾ ਹੈ, ਚਲੋ ਖਨੌਰੀ, ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਸਮਰਪਿਤ। ਤੇ ਇਸ ਕਰਕੇ ਇਹ ਧਰਨਾ ਲਾਇਆ ਗਿਆ ਕਿ ਇਹ ਜਿਹੜਾ ਮਰਨ ਵਰਤ ਆ ਉਸ ਯੋਧੇ ਦੇ ਹੱਕ ਵਿੱਚ ਰੱਖਿਆ ਗਿਆ। ਤੇ ਜਿਹੜਾ ਅੱਜ ਦਾ ਭਾਰਤ ਬੰਦ ਦਾ ਇਹ ਸੱਦਾ ਹੈ ਜਗਜੀਤ ਸਿੰਘ ਡੱਲੇਵਾਲ ਦੀ ਸੋਚ ਨੂੰ ਸਮਰਪਿਤ।